ਨ ਜਿਹੜੀ ਸਤਨਾਮ ਸਿੰਘ ਐਸਆਈ ਆ ਉਹਨਾਂ ਨੇ ਅਕੈਰੀਪੁਰੇ ਤੋਂ ਕੋਲ ਨਕਾਲਾ ਹੈ ਤੁਹਾਨੂੰ ਨਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ 12 ਜਿਹੜੇ ਗੱਟੂ ਹੈਗੇ ਆ ਚੈਨਾਡੋਰ ਦੇ ਟਰੈਕ ਤੇ ਲੜਕੀਆਂ ਦੇ ਕੋਲ ਤੇ ਜਿਹੜੇ ਲੜਕੇ ਆ ਉਹਨਾਂ ਦੇ ਖਿਲਾਫ ਜਿਹੜੀ ਆ ਸਰਪ ਜਾਵਤਾ ਅਨੁਸਾਰ ਕਾਰਵਾਈ ਅਮਰਿਤਿੰਦਰ ਸਿੰਘ ਸੱਜੇ ਮੇਕ ਟੈਨਾ ਚੈਨਾਡੋਰ ਮਾਰਕੀਟ ਦੇ ਵਿੱਚ ਬਹੁਤ ਵਿਕਰੀ ਹੈਗੀ ਹੈ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਇਹਦੇ ਸਬੰਧ ਚ ਤੁਸੀਂ ਜਿਹੜੇ ਬੱਚਿਆਂ ਦੇ ਮਾਪਿਓ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰ ਦੇ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ ਇਹਦੇ ਨਾਲ ਜਈ ਕਈ ਵਾਰੀ ਪਹਿਲਾਂ ਵੀ ਖੋਰਾਂ ਦੇ ਵਿੱਚ ਆਇਆ ਹੈਗਾ ਥੋੜਾ ਜਿਹਾ ਇਹਨਾਂ ਨੂੰ ਪੇਰੈਂਟਸ ਨੂੰ ਇਹੋ ਧਿਆਨ ਦੇਣਾ ਚਾਹੀਦਾ ਹੈ ਬੱਚਿਆਂ ਨੂੰ ਰੋਕਣਾ ਚਾਹੀਦਾ ਹੈ ਮੇਰੀ ਅਪੀਲ ਹੈ ਵੀ ਬੱਚਾ ਨੂੰ ਜਿਹੜੀ ਚਾਈਨਾ ਡੋਰ ਆ ਇਹ ਤਾਂ ਬਿਲਕੁਲ ਮਨਾ ਕਰਨਾ ਚਾਹੀਦਾ ਬੱਚਿਆਂ ਨੂੰ ਕੋਈ ਵੀ ਬੱਚਾ ਜਿਹੜਾ ਇਹਦੀ ਵਰਤੋਂ ਨਾਲ ਸਰ ਜੀ ਜਿਵੇਂ ਕਿ ਤੁਹਾਡੇ ਕੋਲ ਕਈ ਵਾਰੀ ਦੁਕਾਨਾਂ 'ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈਗੀ ਇਹ ਮਤਲਬ ਲੱਗੀਆਂ ਆਈਆਂ ਜਿਹੜੇ ਹੈਗੇ ਆ ਇਹਦੇ ਬਾਰੇ ਅਸੀਂ ਪਤਾ ਕਰਨੇ ਆ ਕਿ ਇਹ ਇਹ ਜਿਹੜੇ ਦੋਰੇ ਕਿੱਥੋਂ ਆਉਂਦਾ ਜਿਹੜੇ ਬਾਕੀ ਬੰਦੇ ਵਿੱਚ ਇਨਵੋਲ ਹੋਣਗੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਕਰੀ ਸੋ ਜਿਵੇਂ ਕਿ ਦੁਕਾਨਦਾਰ ਵੀ ਚੈਨੜੌਰ ਦੇ ਤੇ ਉਹਨਾਂ ਨੂੰ ਵਾਸਤੇ ਕੀ ਸਖਤ ਕਦਮ ਕੀਤੇ ਜਾ ਉਸ ਸਬਾਰੇ ਵੀ ਜਿਹੜੇ ਹੈਗੇ ਆ 76 ਦੇ ਜਿਨ੍ਹਾਂ ਦੇ ਕੋਲ ਚੈਨੜੌਰ ਦੇ ਹੈ ਕਿ ਇਹ ਸੁਰੱਖਿਆ ਜਾ ਕੱਲ ਜਿਹੜੀ ਸਤਨਾਬ ਸਿੰਘ ਐਸਆਈ ਆ ਉਹਨਾਂ ਨੇ ਅਕੈਰੀਪੁਰੀ ਤੋਂ ਕੋਲ ਨਾਕਾ ਲਾਇਆ ਤੇ ਉਹਨਾਂ ਨੇ ਨਾਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ 12 ਜਿਹੜੇ ਗੱਟੂ ਹੈਗੇ ਆ ਚਾਈਨਾ ਰੋਡ ਦੇ ਕਰਾ ਦੇ ਤੱਕ ਲੜਕੀਆਂ ਦੇ ਤੋਂ ਤੇ ਜਿਹੜੇ ਲੜਕੇ ਆ ਉਹਨਾਂ ਦੇ ਪਾਸ ਜਿਹੜੀ ਆ ਹੱਥਜਾਬ ਦਾ ਅੰਕਾਰ ਕਾਰਵਾਈ ਅਮਰਿਕੀ ਦੇ ਰਹੀ ਜੀ ਸੱਜ ਜਿਵੇਂ ਕਿ ਚਾਈਨਾ ਰੋਡ ਮਾਰਕੀਟ ਦੇ ਵਿੱਚ ਬਹੁਤ ਵਿਕਰੀ ਹੈਗੀ ਆ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਇਹਦੇ ਸਬੰਧ ਚ ਤੁਸੀਂ ਜਿਹੜੇ ਬੱਚਿਆਂ ਦੇ ਮਾਪਿਓ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਰੋਡ ਦੇ ਨਾਲ ਤੁਸੀਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ ਇਹਦੇ ਨਾਲ ਜੀ ਕਈ ਵਾਰੀ ਪਹਿਲਾਂ ਖਬਰਾਂ ਦੇ ਵਿੱਚ ਆਇਆ ਹੈਗਾ ਥੋੜਾ ਜਿਹਾ ਇਹਨਾਂ ਨੂੰ ਇਹ ਰਣ ਸੁਣਿਆ ਉਹ ਧਿਆਨ ਦੇਣਾ ਚਾਹੀਦਾ ਹੈ ਬੱਚਿਆਂ ਨੂੰ ਰੋਕਣਾ ਚਾਹੀਦਾ ਹੈ ਮੇਰੀ ਅਪੀਲ ਹੈ ਕਿ ਬੱਚਾ ਨਾ ਜਿਹੜੀ ਚਾਈਨਾ ਡੋਰ ਰਿਹਾ ਇਹ ਤਾਂ ਬਿਲਕੁਲ ਮਨਾ ਕਰਨਾ ਚਾਹੀਦਾ ਬੱਚਿਆਂ ਨੂੰ ਕੋਈ ਵੀ ਬੱਚਾ ਜਿਹੜਾ ਇਹਦੀ ਵਰਤੋਂ ਨਾਲ ਸਰ ਜੀਵੇਂ ਕਿ ਤੁਹਾਡੇ ਕੋਲ ਕਈ ਵਾਰੀ ਦੁਕਾਨਦਾਰੀ ਛਾਪੇ ਮਾਰੀ ਵੀ ਕੀਤੀ ਜਾ ਰਹੀ ਹੈਗੀ ਇਹ ਤੁਹਾਡੇ ਟੀਮ ਲੱਗੀਆਂ ਜਿਹੜੇ ਹੈਗੇ ਆ ਜਿਹਦੇ ਵਿੱਚ ਅਸੀਂ ਪਤਾ ਕਰ ਰਹੇ ਆ ਕਿ ਇਹ ਇਹਨੇ ਡੋਰ ਕਿੱਥੋਂ ਲੈ ਕੇ ਆਏ ਨੇ ਜਿਹੜੇ ਬਾਕੀ ਬੰਦੇ ਵਿੱਚ ਨਹੋਲ ਹੋਣਗੇ ਉਹਨਾਂ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਸੋ ਜਿਵੇਂ ਕਿ ਦੁਕਾਨਦਾਰ ਵੀ ਚੈਨਾ ਡੋਰ ਵੇਚ ਰਹੇ ਉਹਨਾਂ ਨੂੰ ਵਾਸਤੇ ਕੀ ਸਖਤ ਕਦਮ ਕੀਤੇ ਜਾ ਰਹੇ ਉਸ ਵਾਰੇ ਵੀ ਜਿਹੜੇ ਹੈਗੇ ਆ 76 ਦੇ ਜਿਨ੍ਹਾਂ ਦੇ ਕੋਲ ਚੈਨਾ ਡੋਰ ਹੈਗੇ ਇਹ ਪ੍ਰਦਰਸ਼ਨ ਆਇਆ ਕੱਲ ਜਿਹੜੀ ਸਤਨਾਮ ਸਿੰਘ ਐਸਆਈ ਆ ਉਹਨਾਂ ਨੇ ਅਕੈਰੀ ਪੁਲੀ ਦਾ ਗੋਡਾ ਨਕਾਲਾ ਹੈ ਜਦੋਂ ਅਸੀਂ ਨਾਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ ਬਾਰਾ ਜਿਹੜੇ ਕਟੂ ਹੈਗੇ ਚੈਨਾ ਡੋਰ ਦੇ ਕਰਾਫਤ ਲੜਕਿਆਂ ਦੇ ਕੋਲ ਇਹ ਜਿਹੜੇ ਲੜਕੇ ਆ ਉਹਨਾਂ ਦੇ ਇਲਾਜ ਜਿਹੜੀ ਆ ਸਭ ਜਾਫਤਾ ਅੰਤਾਰ ਕਾਰਵਾਈ ਅਮਰਿਤ ਦੇਰ ਦੀ ਸੱਜੇ ਮੇਕ ਟੈਨਾ ਚਾਈਨਾ ਰੋਡ ਮਾਰਕੀਟ ਦੇ ਵਿੱਚ ਬਹੁਤ ਵਿਕਰੀ ਹੈਗੀ ਹੈ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਇਹਦੇ ਸਬੰਧ ਵਿੱਚ ਅਸੀਂ ਜਿਹੜੇ ਬੱਚਿਆਂ ਦੇ ਮਾਪਿਓ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇ ਚਾਈਨਾ ਰੋਡ ਦੇ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ ਇਹਦੇ ਨਾਲ ਜਈ ਵਾਰੀ ਪਹਿਲਾਂ ਖਬਰਾਂ ਦੇ ਵਿੱਚ ਆਇਆ ਹੈਗਾ ਥੋੜਾ ਜਿਆ ਇਹਨਾਂ ਨੂੰ ਪੇਰੈਂਟਸ ਨੂੰ ਇਹ ਧਿਆਨ ਦੇਣਾ ਚਾਹੀਦਾ ਹੈ ਬੱਚਿਆਂ ਨੂੰ ਰੋਕਣਾ ਚਾਹੀਦਾ ਹੈ ਬੇਰੀ ਆਪੀ ਰਿਆ ਬੱਚਿਆਂ ਨੂੰ ਜਿਹੜੀ ਚਾਈਨਾ ਡੋਰ ਰਿਆ ਇਹ ਤਾਂ ਬਿਲਕੁਲ ਮਨਾ ਕਰਨਾ ਚਾਹੀਦਾ ਬੱਚਿਆਂ ਨੂੰ ਕੋਈ ਵੀ ਬੱਚਾ ਜਿਹੜਾ ਇਹਦੀ ਵਰਤੋਂ ਨਾ ਸਰ ਜਿਵੇਂ ਕਿ ਤੁਹਾਡੇ ਕੋਲ ਕਈ ਵਾਰੀ ਦੁਕਾਨਦਾਰਾਂ ਦੇ ਛਾਪੇ ਮਾਰੀ ਵੀ ਕੀਤੀ ਜਾ ਰਹੀ ਹੈਗੀ ਇਹ ਟਿਮਾਂ ਲੱਗੀਆਂ ਆਈਆਂ ਜਿਹੜੇ ਹੈਗੇ ਆ ਜਿਹਦੇ ਵਿੱਚ ਅਸੀਂ ਪਤਾ ਕਰਨੇ ਆ ਵੀ ਇਹ ਜਿਹੜੀ ਡੋਰ ਕਿੱਥੋਂ ਆਉਤ ਆ ਰਹੀ ਹੈ ਜਿਹੜੇ ਬਾਕੀ ਬੰਦੇ ਵਿੱਚ ਅਨਵੋਲ ਹੋਣਗੇ ਉਹਨਾਂ ਖਿਲਾਫ ਬਣਦੀ ਕਰੂਨੀ ਕਰ ਸੋ ਜਿਵੇਂ ਕਿ ਦੁਕਾਨਦਾਰ ਵੀ ਚੈਨਲ ਹੋਰ ਵੇਦੇ ਉਹਨਾਂ ਨੂੰ ਵਾਸਤੇ ਕੀ ਸਖਤ ਕਦਮ ਕੀਤੇ ਜਾ ਸੂਰ ਇਸ ਬਾਰੇ ਵੀ ਜਿਹੜੇ ਹੈਗੇ ਆ ਅਸੀਂ ਚੈੱਕ ਕਰਾਂਗੇ ਜਿਨ੍ਹਾਂ ਦੇ ਪੋਲਿਸ ਚੈਨਲ ਹੋਰ ਹੈਗੇ ਕਿ ਉਹ ਖਿਲਾਫ ਐਕਸ਼ਨ ਲਿਆ ਜਾਵੇ